ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sodhi Adampuria. ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਟਰੈਕਟਰ ਦੀਆਂ ਰੇਸਾਂ ਦੀ। ਦੋਸਤੋ, ਹੁਣੇ ਹੁਣ ਜਿਹੜੀ ਖਬਰ ਆਈ ਆ, ਉਹਦੇ ਵਿੱਚ ਫਗਵਾੜਾ ਦੇ ਲਾਗੇ ਪਿੰਡ ਡੁਮੇਲੀ 'ਚ ਇੱਕ ਟਰੈਕਟਰ ਰੇਸ ਦੇ ਵਿੱਚ ਇੱਕ ਹਾਦਸਾ ਹੋਇਆ। ਇੱਕ ਟਰੈਕਟਰ ਅਚਾਨਕ ਬੇਕਾਬੂ ਹੋ ਕੇ ਲੋਕਾਂ ਦੀ ਭੀੜ ਤੇ ਚੜ੍ਹ ਗਿਆ। ਸੋ ਪ੍ਰਮਾਤਮਾ ਕਰੇ ਉਹ ਜਿਨ੍ਹਾਂ ਜਿਨ੍ਹਾਂ ਤੇ ਵੀ ਉਹ ਟਰੈਕਟਰ ਨੇ ਫੇਟ ਮਾਰੀ ਆ, ਉਹ ਸਭ ਠੀਕ ਹੋਣ। ਸੋ ਦੋਸਤੋ, ਅੱਜ ਆਪਾਂ ਇੱਕ ਗੱਲ ਕਰਨੀ ਚਾਹੁੰਦੇ ਆ ਕਿ ਇਹ ਜਿਹੜੀਆਂ ਟਰੈਕਟਰ ਦੀਆਂ ਰੇਸਾਂ ਵੈਸੇ ਤਾਂ ਨਾ ਹੀ ਹੋਣ ਤਾਂ ਚੰਗੀਆਂ, ਕਿਉਂਕਿ ਮੈਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਜਿਹੜੇ ਟਰੈਕਟਰ ਆ, ਜੇ ਗੱਡਾ ਸੀ ਤਾਂ ਇਹਨੂੰ ਗੱਡਾ ਹੀ ਰਹਿਣ ਦਿੱਤਾ ਜਾਵੇ, ਨਾ ਇਹਨੂੰ ਜਹਾਜ਼ਾਂ ਵਾਂਗੂ ਵਰਤਿਆ ਜਾਵੇ, ਨਾ ਇਹਨੂੰ ਜਿਹੜੀ ਫਾਸਟ ਜਿਹੜੀ ਮਸ਼ੀਨਰੀ ਚੱਲਦੀ ਉਹਦੇ ਬਰਾਬਰ ਨਾ ਤੋਲਿਆ ਜਾਵੇ। ਸੋ ਦੋਸਤੋ, ਗੇਮਾਂ ਤਾਂ ਹੋਰ ਵੀ ਬਹੁਤ ਨੇ ਪੰਜਾਬ ਵਿੱਚ ਖੇਡਣ ਨੂੰ, ਤੁਸੀਂ ਹੋਰ ਕਿਸੇ ਵੀ ਗੇਮ 'ਚ ਆਪਣਾ ਇੰਟਰਸਟ ਦਿਖਾ ਸਕਦੇ ਆ। ਪਰ ਫਿਰ ਵੀ ਜੇ ਲੋਕਾਂ ਦੀ ਮੰਗ ਆ ਕਿ ਟਰੈਕਟਰ ਰੇਸਾਂ ਹੋਣੀਆਂ ਚਾਹੀਦੀਆਂ, ਤਾਂ ਮੈਂ ਗੌਰਮੈਂਟ, ਪੰਜਾਬ ਗੌਰਮੈਂਟ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਉਹ ਇਹਦੇ ਵਿੱਚ ਇਨਵੋਲਵ ਹੋਵੇ ਤੇ ਸਪੈਸ਼ਲ ਪੂਰੇ ਪੰਜਾਬ 'ਚ ਪੰਜ ਛੇ ਜਗ੍ਹਾ ਤੇ ਟਰੈਕ ਬਣਾਏ ਜਾਣ ਇਹਨਾਂ ਦੀਆਂ ਰੇਸਾਂ ਦੇ। ਸਾਲ ਵਿੱਚ ਇੱਕ ਵਾਰ ਜਿਹੜੀਆਂ ਰੇਸਾਂ ਹੋਣ ਤੇ ਉੱਥੇ ਪੂਰਾ ਗੌਰਮੈਂਟ ਆਪਣੇ ਅੰਡਰ ਲੈ ਕੇ ਪਬਲਿਕ ਦੀ ਸੇਫਟੀ ਨਾਲ ਕੁਝ ਟਰੈਕ ਬਣਾਉਣ, ਜਿਨ੍ਹਾਂ ਦੇ ਉੱਤੇ ਰੇਸਾਂ ਕੀਤੀਆਂ ਜਾਣ। ਸੋ ਦੋਸਤੋ, ਜੇ ਗੱਲ ਚੰਗੀ ਲੱਗੇ ਸ਼ੇਅਰ ਕਰੋ, ਕਮੈਂਟ ਕਰੋ। ਧੰਨਵਾਦ।